ਵੀਰ ਜੀ, ਉਹ ਆਪਣੇ ਤੋਂ ਦੁੱਧ ਲੈ ਕੇ ਆਉਂਦੇ ਹੁੰਦੇ ਆ ਅੰਕਲ ਜੀ, ਜਿਨ੍ਹਾਂ ਦੇ ਫਾਇਰ ਵੱਜਿਆ ਹੈਗਾ, ਤੇ ਉਹ ਮਤਲਬ ਹਜੇ ਉਹਨਾਂ ਨੇ ਸਕੂਟੀ ਉੱਥੇ ਖੜਾ ਕੇ ਤੇ ਉਹ ਮੇਰੇ ਕੋਲੇ ਹਜੇ ਅੰਦਰ ਵੜਨਾ ਹੀ ਸੀਗਾ, ਉਹ ਉਹਨਾਂ ਦੇ ਉਹਨਾਂ ਨੂੰ ਪਿੱਛੋਂ ਆ ਕੇ ਕੋਈ ਜਿਹੜਾ ਵਿਅਕਤੀ ਸੀਗਾ, ਬਸ ਉਹਨੇ ਦੋ ਫਾਇਰ ਕੀਤੇ ਆ। ਤਾਂ ਉਹਨਾਂ ਦੀ ਦੇਖੋ ਹੁਣ ਪ੍ਰਮਾਤਮਾ।
ਲੱਗਿਆ ਉਹਨਾਂ ਦੇ ਫਾਇਰ?
ਹਾਂਜੀ, ਉਹਨਾਂ ਦੀ ਢੂਹੀ ਦੇ ਵਿੱਚ, ਪਿੱਛੇ ਢੂਹੀ ਤੇ ਵੱਜਿਆ ਜੀ।
ਕਿੱਥੇ ਲੱਗਿਆ? ਕਿੰਨੇ ਵਜੇ ਸੀਗੇ ਉਹ?
ਇੱਕ ਜਣੇ ਸੀਗੇ ਜੀ।
ਰਸਤੇ ਰਸਤੇ ਇਸ ਤੋਂ
ਹਾਂਜੀ, ਉਹ ਬਾਈਕ ਸੀ ਉਹਨਾਂ ਕੋਲੇ, ਮੋਟਰਸਾਈਕਲ ਸੀਗਾ ਜੀ, ਇੱਕੋ ਹੀ ਸੀਗਾ ਮੁੰਡਾ ਜੀ।
ਸੀਗਾ।
ਹਾਂਜੀ ਹਾਂਜੀ।
ਅੱਛਾ, ਅੰਕਲ ਜੀ ਰੂਟੀਨ ਚ ਆਉਂਦੇ ਤੁਹਾਡੇ ਕੋਲ?
ਹਾਂਜੀ ਹਾਂਜੀ, ਇਹ ਡੇਲੀ ਦੁੱਧ ਲੈ ਕੇ ਆਉਂਦੇ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ, ਇਹ ਰਿਟਾਇਰ ਹੋਏ ਹੋਏ ਆ ਜੀ, ਇਹ ਵੀ ਇੰਸਪੈਕਟਰ ਰਿਟਾਇਰ ਹੋਏ ਹੋਏ ਆ।
ਤੇ ਹੁਣ ਸਿਵਲ ਹਸਪੀਟਲ ਲੈ ਕੇ ਗਏ ਆ?
ਹਾਂਜੀ, ਉਹਨਾਂ ਦੇ ਅਹ, ਮਤਲਬ ਬੇਟਾ ਲੈ ਕੇ ਗਿਆ, ਹੁਣ ਦੇਖੋ ਕਿਹੜੇ ਹਸਪੀਟਲ ਲੈ ਕੇ ਗਏ ਤਾਂ ਪਤਾ ਨਹੀਂ।
ਫਾਇਰ ਕਰਦੇ ਕਿਹੜੇ ਪਾਸੋਂ ਆਇਆ ਸੀਗਾ ਮੁੰਡਾ?
ਉਹ ਇੱਧਰੋਂ ਹੀ ਆਇਆ ਸੀਗਾ ਜੀ, ਚੌਂਕ ਤੋਂ ਹੀ, ਹਾਂਜੀ।
ਅੱਛਾ, ਠੀਕ ਪੰਜ ਰੋਡ ਗਿਆ ਕਿੱਥੇ ਜਗਤ ਨੂੰ?
ਬਸ ਉਹ ਬੀੜ ਰੋਡ ਨਹੀਂ ਗਿਆ ਵਾਪਸ।
ਵਾਪਸ ਭੱਜ ਗਿਆ।
ਹਾਂਜੀ,
ਅੱਛਾ, ਹਾਲਾਤ ਕਿਸ ਤਰ੍ਹਾਂ ਦੇ ਆ ਉਹਨਾਂ ਦੇ ਹੁਣ?
ਬਹੁਤ ਨਾਜ਼ੁਕ ਹੈ ਜੀ, ਗੰਭੀਰ ਹੀ ਹੈ ਸਥਿਤੀ ਤਾਂ।
ਕਿੰਨੇ ਵਜੇ ਦੀ ਘਟਨਾ ਹੈ?
ਅਹ ਅੱਧਾ ਕੁ ਘੰਟਾ ਹੋਇਆ ਜੀ ਹੁਣ ਤਾਂ, ਲਗਭਗ ਵੀਹ ਮਿੰਟ ਪੱਚੀ ਮਿੰਟ ਹੋ ਗਏ ਹੁਣ, ਬਸ ਇੰਨਾ ਕੀ ਟਾਈਮ ਹੋਇਆ।
ਕਾਹਤੇ ਆਇਆ ਸੀ ਉਹ ਬੰਦਾ?
ਕੌਣ ਜੀ?
ਉਹ ਜਿਹਨੇ ਜਿਹਨੇ ਫਾਇਰ ਕੀਤਾ ਸੀ।
ਬਾਈਕ ਤੇ ਜੀ।
ਉਸ ਤੋਂ ਬਾਅਦ ਫਿਰ ਕੌਣ ਲੈ ਗਿਆ ਉਹਨੂੰ? ਅਹ,
ਉਹਨਾਂ ਦਾ ਬੇਟਾ ਹੀ ਲੈ ਕੇ ਗਏ ਜੀ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂਜੀ ਹਾਂਜੀ, ਮੌਕੇ ਤੇ ਪੁਲਿਸ ਪਹੁੰਚ ਗਈ ਸੀ।
ਮਾਮਲਾ ਕੀ ਹੈ ਜਿਹੜਾ ਇਹ ਰਿਟਾਇਰ ਏਐਸਆਈ ਦੱਸਿਆ ਜਾ ਰਿਹਾ ਓਮ ਪ੍ਰਕਾਸ਼?
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇਹ ਇੱਥੇ ਅੱਜ ਅਹ, ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ ਸਾਢੇ ਛੇ ਦੇ ਕਰੀਬ ਹੀ ਟਾਈਮ ਸੀਗਾ। ਇੱਕ ਬ- ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ ਬਾਰਾਂ ਬੋਰ I think, ਤੇ ਉਹਦੇ ਨਾਲ ਇਹਨੇ ਅਹ, ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਇਹ ਬੰਦਾ, ਹਾਂਜੀ ਜੀ, ਬੰਦੇ ਮੋ- ਮੋਟਰਸਾਈਕਲ ਤੇ ਆਇਆ ਸੀਗਾ ਤੋਂ ਪੱਚੀ ਛੱਬੀ ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਅਹ, ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ?
ਸਰ, ਪਤਾ ਲੱਗਿਆ ਜੀ ਡੈਥ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਬੰਦਾ, ਇੱਕ ਹੀ ਬੰਦਾ, ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ।
ਨਾਮ ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ ਸਰ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਹਾਂ।
ਕੈਨੇਡਾ ਰਹਿੰਦਾ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਹੈ ਸਰ?
I think ਉਹਦੀ ਅਹ, ਇਹ ਐਕਸਪਾਇਰ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਅਹ, ਸ਼ਹਿਰ ਦੇ ਵਿੱਚੋਂ ਜਿਵੇਂ ਅਹ, ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਅਹ, ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਤੇ।
ਕਿੰਨੀ ਕੁ ਦੇਰ ਹੋਈ ਰਿਟਾਇਰ ਹੋਏ ਨੂੰ ਸਰ, ਕਿੰਨੇ ਦਸ?
ਸਰ, ਜਿਸ ਤਰ੍ਹਾਂ ਇੱਥੇ
ਨਾ, ਉਹਦੇ ਬਾਰੇ ਆਈ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਕਿਹੜਾ ਸੀ?
ਵੈਪਨ ਜਿਹੜਾ ਬਾ- ਜਿਹੜਾ ਬਾਰਾਂ ਬੋਰ ਲੱਗਦਾ ਉਹਦੇ ਚ, ਬਾਰਾਂ ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ ਸਰ।
ਦੋ ਫਾਇਰ, ਦੋ ਫਾਇਰ ਕੀਤੇ ਉਹਨੇ।
ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਹਾਂ, ਦੋਨੋਂ ਉਸ ਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਇੱਥੇ ਬੂਥ ਹੀ ਬਣਾਇਆ, ਪੂਲਿੰਗ ਬੂਥ ਹੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ।
ਹੈਗਾ ਸਰ।
ਜੀ, ਟਾਵਰ ਉੱਤੇ ਲਿਖਿਆ ਹੈ।